ਇੱਕ ਬੰਦਾ ਆਪਣੇ ਰਿਸ਼ਤੇਦਾਰ ਨੂੰ ਛੱਡ ਗਿਆ ਸ਼ਾਪ ਤੇ ਪਿਛਲੇ ਹਫ਼ਤੇ, ਤੇ ਕਹਿੰਦਾ, "ਭਾਜੀ, ਵੀ ਆਪਣਾ ਪ੍ਰਾਹੁਣਾ ਆਇਆ ਇੰਡੀਆ ਤੋਂ, ਵੀ ਜਿੱਦਾਂ ਇਹ ਕਹਿੰਦਾ ਉਦਾਂ ਕਰ ਦੇ।" ਮੈਂ ਕਿਹਾ, "ਜੀ ਗੱਲ ਹੀ ਕੋਈ ਨਹੀਂ।" ਤੇ ਉਹ ਜਿਹੜਾ ਉਹਨਾਂ ਦਾ ਪ੍ਰਾਹੁਣਾ ਸੀਗਾ ਨਾ, ਉਹਦੀ ਪੱਗ ਬੰਨ੍ਹੀ ਸੀ ਸਿਰ ਤੇ। ਤੇ ਮੈਂ ਸੋਚਿਆ ਵੀ ਦਾੜ੍ਹੀ ਕੱਲੀ ਇਹਨੇ ਟ੍ਰਿਮ ਵਗੈਰਾ ਕਰਾਉਣੀ ਹੋਣੀ ਆ, ਸ਼ੇਪ ਅਪ ਕਰਾਉਣੀ ਹੋਣੀ ਆ। ਤੇ ਮੈਂ ਕਿਹਾ, "ਜੀ ਬੈਠੋ।" ਉਹਨੇ ਨਾ ਏਦਾਂ ਪਿੱਛੋਂ ਅੰਗੂਠਾ ਜਿਹਾ ਪਾ ਕੇ, ਪੱਗ ਲਾਹ ਕੇ ਏਦਾਂ ਇੱਥੇ ਰੱਖ ਦਿੱਤੀ। ਤੇ ਥੱਲਿਓਂ ਮੋਨਾ ਹੀ ਸੀ ਉਹ। ਕਹਿੰਦਾ, "ਭਾਜੀ, ਵਾਲ ਵੀ ਕੱਟਣੇ ਆ, ਦਾੜ੍ਹੀ ਵੀ ਕਰਨੀ ਆ।" ਮੈਂ ਕਿਹਾ, "ਜੀ ਕੋਈ ਨਹੀਂ।" ਵਾਲ ਕੱਟੇ, ਦਾੜ੍ਹੀ ਸੈੱਟ ਸੁੱਟ ਕੀਤੀ। ਜਦੋਂ ਮੈਂ ਵਾਲ ਵੀ ਕੱਟ ਦਿੱਤੇ, ਦਾੜ੍ਹੀ ਵੀ ਸੈੱਟ ਕਰ ਦਿੱਤੀ, ਤਾਂ ਮੈਨੂੰ ਕਹਿੰਦਾ, "ਧਾਗਾ ਵੀ ਲਾ ਦੇ ਇੱਥੇ ਮਾੜਾ ਜਿਹਾ, ਹਨਾ।" ਮੈਂ ਕਿਹਾ, "ਠੀਕ ਹੈ ਭਾਜੀ।" ਹੁਣ ਤੁਹਾਨੂੰ ਪਤਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਇੰਡੀਆ ਵਾਲਾ ਹਿਸਾਬ ਤਾਂ ਹੈ ਨਹੀਂ, ਇੱਥੇ ਕੱਲੀ ਕੱਲੀ ਚੀਜ਼ ਦੇ ਵੱਖਰੇ ਵੱਖਰੇ ਪੈਸੇ ਆ। ਖੈਰ, ਲੰਮੀ ਕਹਾਣੀ ਨੂੰ ਛੋਟਾ ਕਰਦੇ ਆਂ। ਧਾਗਾ ਵੀ ਲਾ ਤਾ। ਮੈਨੂੰ ਕਹਿੰਦਾ ਵੀ ਮੈਂ ਰੱਖਣੀ ਪੱਗ, ਮੇਰੇ ਵਾਲ ਧੋ ਦੇ, ਨਹੀਂ ਤਾਂ ਸਾਰੇ ਵਾਲ, ਕਹਿੰਦਾ, ਮੇਰੀ ਪੱਗ ਨੂੰ ਲੱਗ ਜਾਣੇ ਆ। ਮੈਂ ਕਿਹਾ, "ਜੀ ਕੋਈ ਗੱਲ ਨਹੀਂ ਭਾਜੀ, ਬੈਠੋ।" ਹੁਣ ਵਾਲ ਧੋਣ ਦੇ ਪੈਸੇ ਸੈਪਰੇਟ ਆ, ਦਾੜ੍ਹੀ ਦੇ ਸੈਪਰੇਟ ਆ, ਵਾਲਾਂ ਦੇ ਸੈਪਰੇਟ ਆ, ਧਾਗਾ ਲਾਉਣ ਦੇ ਸੈਪਰੇਟ ਆ। ਤੇ ਜਦੋਂ ਵਾਲ ਵੂਲ ਧੋਤੇ ਤਾਂ ਓਬਵੀਅਸਲੀ ਵਾਲ ਗਿੱਲੇ ਸੀ। ਮੈਨੂੰ ਕਹਿੰਦਾ, "ਹੁਣ ਸੁਕਾਉਣੇ ਵੀ ਪੈਣੇ ਭਾਜੀ, ਸੁਕਾ ਵੀ ਦੇ।" ਮੈਂ ਕਿਹਾ, "ਗੱਲ ਹੀ ਕੋਈ ਨਹੀਂ।" ਹੁਣ ਸੁਕਾਉਣ ਦੇ ਪੈਸੇ ਵੀ ਵੱਖਰੇ ਆ, ਕਿਉਂਕਿ ਸਾਡੇ ਕੋਲ ਜ਼ਿਆਦਾ ਗੋਰੇ ਹੀ ਆ ਕਸਟਮਰ, ਇੰਡੀਅਨ ਪੰਜਾਬੀ ਲੋਕ ਥੋੜ੍ਹੇ ਆ। ਲਓ ਜੀ, ਅਸੀਂ ਉਹਨੂੰ ਸੋਹਣਾ ਬਣਾ ਤਾ। ਤੇ ਜਿਹੜਾ ਬੰਦਾ ਛੱਡ ਕੇ ਗਿਆ ਸੀ ਇਸ ਭਾਈ ਸਾਹਿਬ ਨੂੰ, ਆਪਣੇ ਪ੍ਰਾਹੁਣੇ ਨੂੰ, ਤਾਂ ਉਹ ਟੈਲੀਫੋਨ ਨੰਬਰ ਦੇ ਗਿਆ ਸੀ ਆਪਣਾ। ਕਹਿੰਦਾ, "ਭਾਜੀ, ਜਦੋਂ ਬੰਦਾ ਸਾਡਾ ਰੈਡੀ ਹੋ ਗਿਆ, ਮੈਨੂੰ ਫੋਨ ਕਰ ਦੇਈਂ, ਮੈਂ ਆ ਕੇ ਲੈ ਜਾਊਂਗਾ।" ਮੈਂ ਕਿਹਾ, "ਠੀਕ ਹੈ ਭਾਜੀ, ਗੱਲ ਹੀ ਕੋਈ ਨਹੀਂ।" ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ, "ਭਾਜੀ, ਬੰਦਾ ਤੁਹਾਡਾ ਰੈਡੀ ਆ, ਜਦੋਂ ਤੁਹਾਡੇ ਕੋਲ ਟਾਈਮ ਹੋਊਗਾ ਆ ਕੇ ਚੱਕ ਲਈਓ।" "ਠੀਕ ਆ," ਕਹਿੰਦਾ। ਤੇ ਜਦੋਂ ਲੈਣ ਆਇਆ ਤਾਂ ਓਬਵੀਅਸਲੀ ਪੈਸੇ ਤਾਂ ਉਹ ਨਹੀਂ ਦੇਣੇ ਸੀਗੇ। ਤਾਂ ਮੈਨੂੰ ਕਹਿੰਦਾ, "ਕਿੰਨੇ ਭਾਜੀ ਪੈਸੇ ਹੋ ਗਏ?" ਮੈਂ ਕਿਹਾ, "ਭਾਜੀ, ਤੁਹਾਡੇ 58 ਪਾਉਂਡ ਬਣ ਗਏ।" ਕਹਿੰਦਾ, "58 ਪਾਉਂਡ?" ਇਹ ਨਹੀਂ ਕਹਿੰਦਾ ਭੈਣ, ਕਹਿੰਦਾ 58 ਦਾ ਕੀ ਕਰਾ ਲਿਆ ਨਾ। ਸੌਰੀ ਮਾਈ ਲੈਂਗੁਏਜ, ਮੈਂ ਨਹੀਂ ਕਿਹਾ, ਗਾਲ ਮੈਂ ਨਹੀਂ ਕੱਢੀ, ਉਸ ਬੰਦੇ ਨੇ ਕੱਢੀ। ਹੁਣ ਜੇ ਮੈਂ ਤੁਹਾਨੂੰ ਐਨ ਐਗਜ਼ੈਕਟਲੀ ਨਾ ਦੱਸੂੰਗਾ ਸਾਰੀ ਸਟੋਰੀ, ਤੁਹਾਨੂੰ ਸੁਣਨ ਦੇ ਵਿੱਚ ਮਜ਼ਾ ਵੀ ਨਹੀਂ ਆਉਣਾ। ਤਾਂ ਕਹਿੰਦਾ, ਇਹਨੇ 58 ਪਾਉਂਡਾਂ ਦਾ ਕੀ ਕਰਾ ਲਿਆ? ਮੈਂ ਕਿਹਾ, "ਭਾਜੀ, ਦਾੜ੍ਹੀ ਕੀਤੀ, ਵਾਲ ਕੱਟੇ, ਧਾਗਾ ਲਾਇਆ, ਧੋਤੇ, ਸੁਕਾਏ, ਹਨਾ, ਤਾਂ ਸਾਰਾ ਡਰੈਸ ਅਪ ਕਰਕੇ ਬੰਦਾ ਤੁਹਾਡਾ ਰੈਡੀ ਕੀਤਾ ਸੀ।" ਤੇ ਉਹ ਕਹਿੰਦਾ, "ਅਗਲਾ ਹੇਅਰ ਕੱਟ ਜਾ ਕੇ ਸਾਲਾ," ਕਹਿੰਦਾ, "ਇੰਡੀਆ 'ਚ ਕਰਾਈਂ," ਕਹਿੰਦਾ, "ਇੰਨੇ ਤਾਂ," ਕਹਿੰਦਾ, "ਅਸੀਂ ਸਾਲ 'ਚ ਪੈਸੇ ਨਹੀਂ ਖਰਚਦੇ ਜਿੰਨੇ ਤੂੰ ਸਾਲੇ ਇੱਕ ਵਾਰੀ ਖਰਚ ਦਿੱਤੇ ਇੱਥੇ।" ਖੈਰ, ਐਨੀਵੇ, ਤੁਹਾਡਾ ਵੀ ਕਿਤੇ ਕੋਈ ਪ੍ਰਾਹੁਣਾ ਆਵੇ ਤਾਂ ਪਹਿਲਾਂ ਨਾਈ ਦੇ ਨਾਲ ਗੱਲ ਜ਼ਰੂਰ ਕਰ ਲਿਓ ਭਾਈ, ਇਹਨੇ ਇਕੱਲੇ ਵਾਲ ਹੀ ਕਟਾਉਣੇ ਆ, ਇਹ ਤੋਂ ਬਾਅਦ ਹੋਰ ਕੁਝ ਨਹੀਂ ਕਰਨਾ।